ਕੀ ਹੋਇਆ ਕੀ ਸੀ? ਤੁਹਾਨੂੰ ਕੀ ਲੱਗਦਾ ਜੋ ਇੱਥੇ ਹੋਇਆ, ਟਾਇਰੇ ਪੈਂਚਰ ਹੋਏ ਕਿੱਦਾਂ, ਕੀ ਵੱਜਿਆ ਇਹਨਾਂ ਦੇ?
ਇਹਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ ਜੀ, ਇੱਕ ਸਾਈਡ ਤੋਂ ਗੋਲੀ ਲੱਗ ਕੇ ਦੂਜੀ ਸਾਈਡ ਨੂੰ ਨਿਕਲੀ ਹੋਈ ਹੈ।
ਚਾਰਾਂ ਟਾਇਰਾਂ 'ਚ ਇਦਾਂ ਹੀ ਆ?
ਹਾਂਜੀ, ਚਾਰੇ ਟਾਇਰਾਂ 'ਚ।
ਚਾਰੇ ਟਾਇਰਾਂ 'ਚ ਗੋਲੀਆਂ ਵੱਜੀਆਂ?
ਹਾਂਜੀ।
ਚਾਰੇ ਟਾਇਰ ਪੈਂਚਰ ਹੋਏ ਸੀ। ਬਾਪੂ ਜੀ, ਤੁਹਾਡਾ ਟਰੈਕਟਰ?
ਵਾਹਿਗੁਰੂ ਦਾ ਜੀ, ਵਾਹਿਗੁਰੂ ਦਾ, ਉੱਪਰ ਵਾਲੇ ਦਾ। ਅਸੀਂ ਤਾਂ ਸੇਵਾਦਾਰ ਆ, ਚਲਾਉਣ ਵਾਲੇ ਡਰਾਈਵਰ ਹਾਂ ਅਸੀਂ ਤਾਂ।
ਲੇਖੇ ਲਾਤਾ?
ਲੇਖੇ ਲੱਗਿਆ ਵਾ, ਪਹਿਲਾਂ ਵੀ ਦਿੱਲੀ ਪਹਿਲੇ ਵੀ ਗਿਆ, ਹੁਣ ਠੀਕ ਹੋ ਗਏ ਤਾਂ ਮੂੰਹ ਫਿਰ ਦਿੱਲੀ ਹੁਣ ਹੋਣਾ। ਠੀਕ ਹੋ ਕੇ ਦਿੱਲੀ ਜਾਊਗਾ ਦੁਬਾਰੇ, ਘਰ ਨਹੀਂ ਜਾਊਗਾ। ਅਸੀਂ ਲੰਗਰ ਲਾਉਣ ਵਾਸਤੇ ਆਏ ਸੀ ਇੱਥੇ, ਟਰੈਕਟਰ ਲੰਗਰ 'ਚ ਖੜਿਆ ਸੀ, ਇਹਦੇ ਪਿੱਛੇ ਟੈਂਕਰ ਸੀ ਪਾਣੀ ਦਾ। ਇੱਥੋਂ ਦੋ ਤਿੰਨ ਮੁੰਡੇ ਆਏ ਨੌਜਵਾਨ, ਉਹ ਇਹ ਕਹਿ ਕੇ ਲੱਗੇ ਵੀ ਸਾਡੇ ਬੰਦਿਆਂ ਦਾ ਟਰੈਕਟਰ ਹੈ, ਮੈਂ ਉਰੇ ਹੈ ਨਹੀਂ ਸੀ। ਉਹਨਾਂ ਨੇ ਭਜਾ ਕੇ ਸਿੱਧਾ ਬੈਰੀਕੇਡਾਂ 'ਚ ਮਾਰਿਆ, ਗਾਹਾਂ ਤੋਂ ਤੋੜਤਾ। ਬਈ ਨਾਲ ਦੀ ਨਾਲ ਫਾਇਰਿੰਗ ਹੋ ਗਈ, ਅਥਰੂ ਗੈਸ ਦੇ ਗੋਲੇ। ਫਿਰ ਪੁਲਿਸ ਵਾਲਿਆਂ ਨੇ ਤਿੰਨੇ ਟਾਇਰਾਂ 'ਚ ਇਹਦੇ ਫਾਇਰਿੰਗ ਕਰਤੀ, ਗੋਲੀਆਂ ਮਾਰਤੀਆਂ, ਨਾਲੇ ਪਰਲੀ ਬੈਟਰੀ ਲਾਹ ਕੇ ਲੈ ਗਏ ਸੀਆਰਪੀ ਵਾਲੇ। ਹਾਂ।
ਫਿਰ ਤੁਹਾਨੂੰ ਮੁੰਡਿਆਂ ਤੇ ਹੁਣ ਗੁੱਸਾ ਆਇਆ ਵੀ ਉਹਨਾਂ ਨੇ ਨੁਕਸਾਨ ਕਰਤਾ ਸਾਡਾ?
ਸਾਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀ, ਮੈਂ ਕਿਹੜਾ ਉਰੇ ਹੈ ਸੀ, ਹੈ ਨਹੀਂ ਸੀ, ਅਣਪਛਾਤੇ ਮੁੰਡੇ ਸੀ ਉਹ।
ਕਿ ਜੋ ਉਹਨਾਂ ਨੇ ਕੀਤਾ ਉਹ ਠੀਕ ਕੀਤਾ? ਉਹ ਕਿਸਾਨ ਸੀ ਜਾਂ ਗਲਤ ਉਹ ਹੋਰ ਬੰਦੇ ਸੀ?
ਉਹ ਬਿਲਕੁਲ ਗਲਤ ਸੀ ਤੇ ਇਸ ਤਰ੍ਹਾਂ ਦਾ ਬੈਰੀਕੇਡ ਟੁੱਟਦੇ ਨਹੀਂ ਹੈਗੇ। ਕੋਈ ਆਪਣਾ ਟਰੈਕਟਰ ਮਾਰ ਕੇ ਦਿਖਾਵੇ ਇਸ ਤਰ੍ਹਾਂ ਨਾ।
ਅਸੀਂ ਜਦੋਂ ਵੀ ਸ਼ੰਭੂ ਅੱਡੇ ਤੋਂ ਲੈ ਕੇ ਬੈਰੀਗੇਟ ਤੱਕ ਕੋਈ ਵੀ ਟਾਇਰ ਪੈਂਚਰ ਹੋਏਗਾ, ਕਿਸੇ ਵੀ ਚੀਜ਼ ਦਾ ਟਾਇਰ ਪੈਂਚਰ ਹੋਏਗਾ, ਕਿਸਾਨੀ ਅੰਦੋਲਨ ਦੇ ਵਿੱਚ ਫ੍ਰੀ ਲਾਵਾਂਗੇ।
ਇੱਕ ਇੱਕ ਪੈਂਚਰ ਦੀ ਵੈਸੇ ਕਿੰਨੀ ਕੀਮਤ ਹੁੰਦੀ ਲਾਉਣ ਦੀ?
ਇੱਕ ਪੈਂਚਰ ਦੀ 300 ਰੁਪਏ ਕੀਮਤ ਹੁੰਦੀ ਹੈ ਜੀ, ਪਰ ਅਸੀਂ ਫ੍ਰੀ ਲਾ ਕੇ ਜਾਵਾਂਗੇ।
500 ਰੁਪਏ ਪੈਂਚਰ ਹੈ।
ਫਿਰ ਤੁਸੀਂ ਕਹਿੰਦੇ ਫ੍ਰੀ ਲਾਉਂਗੇ, ਇੱਥੇ ਤਾਂ ਪਤਾ ਨਹੀਂ ਕਿੰਨੇ ਪੈਂਚਰ ਕਰ ਦੇਣ ਉਹ।
ਫ੍ਰੀ ਲਾਵਾਂਗੇ, ਫ੍ਰੀ।
ਕਿਸਾਨਾਂ ਨੇ ਟਰੈਕਟਰ ਪਹਿਲਾ ਦਿਨ ਜਦੋਂ ਬੈਰੀਕੇਡਾਂ ਨੂੰ ਹਟਾਉਣ ਦੇ ਲਈ ਅੱਗੇ ਵਾੜੇ ਸੀ ਤਾਂ ਟਰੈਕਟਰਾਂ ਦੇ ਟਾਇਰਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਅਜਿਹਾ ਮਾਰਿਆ ਗਿਆ ਸਾਹਮਣੇ ਤੋਂ ਕਿ ਟਰੈਕਟਰਾਂ ਦੇ ਟਾਇਰਾਂ ਦੇ ਵਿੱਚ ਹਵਾ ਨਿਕਲ ਗਈ, ਟਰੈਕਟਰ ਉੱਥੇ ਹੀ ਫਸ ਕੇ ਰਹਿ ਗਏ ਸੀ। ਸੋ ਟਰੈਕਟਰ ਪਹਿਲਾਂ ਇਹ ਧੂਹ ਕੇ ਇਸ ਪਾਸੇ ਲੈ ਤਾਂ ਆਏ ਸੀ ਕਿਸਾਨ, ਪਰ ਅੱਜ ਇਸ ਨੂੰ ਫੇਰ 9 ਬਰ 9 ਕਰ ਦਿੱਤਾ ਗਿਆ। ਸੋ ਵੀਰ ਪੈਂਚਰ ਲਾਉਣ ਵਾਲੇ ਵੀਰ ਇਸ ਥਾਂ ਦੇ ਉੱਤੇ ਆ ਗਏ ਤੇ ਬਾਈ ਜੀ, ਤੁਸੀਂ ਪੈਂਚਰ ਲਾਉਣ ਆਏ ਹੋ?
ਹਾਂਜੀ, ਸਾਡੀ ਦੁਕਾਨ ਹੈ ਸ਼ੰਭੂ ਅੱਡੇ ਦੇ ਵਿੱਚ। ਅਸੀਂ ਜਦੋਂ ਵੀ ਸ਼ੰਭੂ ਅੱਡੇ ਤੋਂ ਲੈ ਕੇ ਬੈਰੀਗੇਟ ਤੱਕ ਕੋਈ ਵੀ ਟਾਇਰ ਪੈਂਚਰ ਹੋਏਗਾ, ਕਿਸੇ ਵੀ ਚੀਜ਼ ਦਾ ਟਾਇਰ ਪੈਂਚਰ ਹੋਏਗਾ, ਕਿਸਾਨੀ ਅੰਦੋਲਨ ਦੇ ਵਿੱਚ ਫ੍ਰੀ ਲਾਵਾਂਗੇ। ਅਸੀਂ ਦੋ ਜਣੇ ਆ, ਇੱਕ ਉਹ ਮੁੰਡਾ ਨਾਲ ਲੱਗ ਰਿਹਾ, ਉਹਦੇ ਵੀ ਦਿਖਾਓ, ਇੱਕ ਉਹ ਮੁੰਡਾ ਨਾਲ ਲੱਗ ਰਿਹਾ, ਦੋ ਜਣੇ ਆ, ਪੈਂਚਰ ਫ੍ਰੀ ਲਾਵਾਂਗੇ ਜਦੋਂ ਤੱਕ।
ਤੁਹਾਡੀ ਸਾਂਝੀ ਦੁਕਾਨ ਆ?
ਹਾਂ, ਇਕੱਠੀ ਹੈ।
ਇਕੱਠੇ ਕੰਮ ਕਰਦੇ ਤੁਸੀਂ। ਇੱਕ ਇੱਕ ਪੈਂਚਰ ਦੀ ਵੈਸੇ ਕਿੰਨੀ ਕੀਮਤ ਹੁੰਦੀ ਲਾਉਣ ਦੀ?
ਇੱਕ ਪੈਂਚਰ ਦੀ 300 ਰੁਪਏ ਕੀਮਤ ਹੁੰਦੀ ਹੈ ਜੀ, ਪਰ ਅਸੀਂ ਫ੍ਰੀ ਲਾ ਕੇ ਜਾਵਾਂਗੇ।
500 ਰੁਪਏ ਪੈਂਚਰ ਹੈ।
ਫਿਰ ਤੁਸੀਂ ਕਹਿੰਦੇ ਫ੍ਰੀ ਲਾਉਂਗੇ, ਇੱਥੇ ਤਾਂ ਪਤਾ ਨਹੀਂ ਕਿੰਨੇ ਪੈਂਚਰ ਕਰ ਦੇਣ ਉਹ।
ਫ੍ਰੀ ਲਾਵਾਂਗੇ, ਫ੍ਰੀ।
ਜਿੰਨੇ ਮਰਜ਼ੀ ਹੋਣ, ਫ੍ਰੀ ਲਾ ਕੇ ਜਾਵਾਂਗੇ।
ਤੁਹਾਨੂੰ ਆਪਣੀ ਕਮਾਈ ਨਾਲ ਨਹੀਂ ਵੀ ਤੁਹਾਡੇ ਦਾ ਕੰਮ ਆ ਇਹ।
ਜੇ ਜ਼ਿਮੀਂਦਾਰ ਹੈ ਤਾਂ ਅਸੀਂ ਹੈ ਜੀ। ਜੇ ਜ਼ਿਮੀਂਦਾਰ ਦੇ ਕੋਲ ਕੁਝ ਹੋਏਗਾ ਨਹੀਂ ਤਾਂ ਸਾਡੇ ਕੋਲ ਕਿੱਥੋਂ ਹੋਏਗਾ? ਜ਼ਿਮੀਂਦਾਰਾਂ ਦੇ ਨਾਲ ਹੀ ਅਸੀਂ ਵੀ, ਤਾਂ ਸਾਡਾ ਪੂਰਾ ਸਮਰਥਨ ਹੈ। ਭਾਵੇਂ ਰਾਤ ਨੂੰ ਕਰਨ, ਭਾਵੇਂ ਦਿਨੇ ਹੋਣ, ਅਸੀਂ ਆ ਕੇ ਪੈਂਚਰ ਲਾ ਕੇ ਜਾਵਾਂਗੇ।
ਤੇ ਹੁਣ ਹਵਾ ਭਰਨ ਲੱਗੇ ਪੰਪ ਵੀ ਨਾਲੇ ਲਿਆਂਦਾ ਇੱਥੇ?
ਪੰਪ ਨਹੀਂ, ਜੋ ਕੰਪਰੈਸ਼ਰ ਖੜਾ ਸਾਡਾ ਪਰਲੀ ਸਾਈਡ।
ਰੇਹੜੀ ਤੇ ਰੱਖ ਲਿਆਂਦਾ, ਉਹ ਦਿਖਾ ਦਿਓ ਜੀ, ਨਾਲ ਹੀ ਲਿਆਏ ਸਾਰਾ ਜੁਗਾੜ ਵੀਰ ਹੋਰੀ। ਤੇ ਹੁਣ ਜੇ ਕਿਸੇ ਨੇ ਉੱਥੇ ਹਵਾ ਚੈੱਕ ਕਰਾਉਣੀ ਟਰੈਕਟਰਾਂ ਦੀ, ਕਾਫੀ ਦਿਨ 3 ਦਿਨ ਦੇ ਖੜੇ ਆ ਜਾਂ
ਸਾਡੇ ਕੋਲ ਹੋਰ ਵੀ ਟੈਂਕੀ ਹੈਗੀ ਆ, ਅਸੀਂ ਉਹ ਉੱਥੇ ਰੱਖਾਂਗੇ।
ਅੱਛਾ,
ਅਗਰ ਉੱਥੇ ਲੋਡ ਪਈ ਤਾਂ ਅਸੀਂ ਉੱਥੇ ਵੀ ਚਲਾਵਾਂਗੇ।
ਨੰਬਰ ਤੁਸੀਂ ਦੇ ਦਿੱਤਾ ਇੱਥੇ ਜੇ ਲੋੜ ਪੈ ਜਾਂਦੀ ਹੈ?
ਨੰਬਰ ਕੰਟਰੋਲ ਰੂਮ ਦੇ ਵਿੱਚ ਸਾਡੇ ਹੈਗੇ ਨੇ ਤੇ ਜ਼ਿਮੀਂਦਾਰਾਂ ਭਰਾਵਾਂ ਕੋਲ ਵੀ ਸਾਡੇ ਨੰਬਰ ਹੈਗੇ ਨੇ। ਜਦੋਂ ਮਰਜ਼ੀ ਫੋਨ ਕਰਨਗੇ, ਉਦੋਂ ਹੀ ਪਹੁੰਚਾਂਗੇ ਜੀ।
ਨਹੀਂ ਤੇ ਦੋਨੋਂ ਟਾਇਰ ਪੈਂਚਰ ਸੀ ਹੁਣ?
ਚਾਰੇ ਟਾਇਰ ਪੈਂਚਰ ਨੇ।
ਚਾਰੇ ਹੀ? ਹੁਣ ਚਾਰੇ ਤੁਸੀਂ ਰਿਪੇਅਰ ਕਰਨੇ ਆ?
ਹਾਂਜੀ, ਚਾਰੇ।
ਕੀ ਹੋਇਆ ਕੀ ਸੀ, ਤੁਹਾਨੂੰ ਕੀ ਲੱਗਦਾ ਜੋ ਇੱਥੇ ਹੋਇਆ, ਟਾਇਰ ਪੈਂਚਰ ਹੋਏ ਕਿੱਦਾਂ, ਕੀ ਵੱਜਿਆ ਇਹਨਾਂ ਦੇ?
ਇਹਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ ਜੀ। ਇੱਕ ਸਾਈਡ ਤੋਂ ਗੋਲੀ ਲੱਗ ਕੇ ਦੂਜੀ ਸਾਈਡ ਨੂੰ ਨਿਕਲੀ ਹੋਈ ਹੈ।
ਅੱਛਾ,
ਉਹ ਦੋ ਪੈਂਚਰ ਹੋ ਗਏ, ਇਧਰੋਂ ਹੋ ਗਿਆ ਤੇ ਪਰਲੀ ਸਾਈਡੋਂ ਹੋ ਗਿਆ।
ਚਾਰਾਂ ਟਾਇਰਾਂ 'ਚ ਇਦਾਂ ਹੀ ਆ?
ਹਾਂਜੀ, ਚਾਰੇ ਟਾਇਰਾਂ 'ਚ ਇੱਕ।
ਚਾਰੇ ਟਾਇਰਾਂ 'ਚ ਗੋਲੀਆਂ ਵੱਜੀਆਂ?
ਹਾਂਜੀ, ਫਿਲਹਾਲ ਇੱਕ ਤਾਂ ਖੋਲਿਆ, ਸਾਨੂੰ ਉਹਦੇ 'ਚ ਪਤਾ ਲੱਗਿਆ ਵੀ ਐਵੇਂ ਹੈ, ਬਾਕੀ ਅਸੀਂ ਖੋਲਣੇ ਆ।
ਹੁਣ ਜੇ ਟਿਊਬ ਦੇ ਵਿੱਚੋਂ ਗੋਲੀ ਲੰਘੀ ਹੈ ਤਾਂ ਦੋ ਪੈਂਚਰ ਲੱਗੇ ਇੱਕ ਟਿਊਬ ਨੂੰ।
ਹਾਂਜੀ, ਦੋ ਪੈਂਚਰ ਲੱਗਣਗੇ ਜੀ। ਆਰ।
ਆ ਸਾਰ ਪਾਰ ਹੋ ਗਈ ਜੀ ਗੋਲੀ, ਸਾਰ ਪਾਰ ਹੈ ਜੀ, ਦੋਵੇਂ ਪਾਸੋਂ ਨਿਕਲ ਗਈ ਜੀ।
ਇਹ ਬਾਹਰੋਂ ਲੱਗੀ ਕਿ ਅੰਦਰੋਂ ਲੱਗੀ ਹੈ ਜੀ?
ਇਧਰੋਂ ਲੱਗੀ ਜੀ, ਦੂਜੇ ਪਾਸੇ ਨਿਕਲ ਗਈ ਜੀ।
ਅੱਛਾ,
ਹਾਂਜੀ, ਦੋ
ਤੇ ਹੁਣ ਤੁਸੀਂ ਸਾਰਾ ਸਮਾਨ
ਹੈਂਡਲ ਮਾਰਿਆ ਇੰਜਨ ਨੂੰ, ਹੈਂਡਲ ਮਾਰ ਗਿਆ।
ਰਿਪੇਅਰ ਕਰਤਾ ਜੀ, ਮਹਾ ਪਾਚੇ ਲਾਤੇ, ਰਿਪੇਅਰ ਕਰਤਾ ਜੀ, ਰਿਪੇਅਰ ਕਰਤਾ ਜੀ ਵਿੱਚੋਂ ਜੀ।
ਟਾਇਰ ਨੂੰ ਵੀ ਰਿਪੇਅਰ ਕਰਤਾ,
ਜਿੱਦਾਂ ਮਰਜ਼ੀ ਚਲਾਈ ਜਾਵੇ ਬੰਦਾ, ਕਿੱਥੇ ਨਹੀਂ ਜਾਂਦਾ।
ਤੇ ਹੁਣ ਚਾਰੇ ਕਰੋਗੇ ਇਹਨੂੰ?
ਹਾਂਜੀ, ਚਾਰੇ ਕਰਕੇ ਜਾਵਾਂਗੇ ਜੀ, ਚਾਰੇ ਕਰਾਂਗੇ ਜੀ।
ਹਜੇ ਹੁਣ 2 ਮਹੀਨੇ ਹੋਏ ਕੰਮ ਕੀਤਾ, ਮੈਂ ਬਾਹਰੋਂ ਆਇਆ, ਮੈਂ ਕੁਵੈਤ ਹੀ,
ਬਾਹਰੋਂ ਤੁਸੀਂ, ਬਾਹਰੋਂ ਤਾਂ ਲੋਕ ਕਹਿੰਦੇ ਵੀ
ਮੈਂ ਕੁਵੈਤ ਤੋਂ ਆ ਕੇ ਇੱਥੇ ਇੱਕ ਦੁਬਾਰੇ ਕੰਮ ਕਰ ਰਿਹਾ ਟਾਇਰ।
ਇਹ ਕਿੱਥੋਂ ਆਈ ਸੋਚ ਤੁਹਾਡੇ ਮਨ 'ਚ?
ਬਸ ਆਪਣਾ ਕੰਮ ਹੈ, ਆਪਣਾ ਹੀ ਕਰੀਦਾ।
ਪੰਜਾਬ ਨਾਲ ਮੋਹ ਆ ਇਹ,
ਹਾਂ, ਮੋਹ ਹੈ ਪੰਜਾਬ ਨਾਲ, ਆਪਣਾ ਹੀ ਕਰਨਾ।
ਇੱਥੇ ਕੰਮ ਕਰਕੇ ਫਾਇਦਾ ਹੈ।
ਐਸੇ ਕਰਕੇ ਫ੍ਰੀ ਕੀਤਾ ਵਾ
ਸੋ ਇਹ ਮਾਲਕ ਕਿੱਥੇ, ਟਰੈਕਟਰ ਦੇ ਮਾਲਕਾਂ ਨੇ ਬੁਲਾਇਆ ਤੁਹਾਨੂੰ?
ਨਾ ਕਿਸਾਨ ਯੂਨੀਅਨ।
ਅੱਛਾ, ਮਾਲਕ ਨੇ ਨਹੀਂ ਬੁਲਾਇਆ, ਆਪ ਹੀ ਯੂਨੀਅਨ ਨੇ ਬੁਲਾ ਲਿਆ, ਤੁਸੀਂ ਆ ਗਏ।
ਸਾਨੂੰ ਜਿੱਥੇ ਵੀ ਸੱਦਾ ਦੇਣਗੇ ਪਹੁੰਚਾਂਗੇ,
ਅੱਗੇ ਵੀ ਜੇ ਲੋੜ ਪੈ ਗਈ, ਜੇ ਇੱਥੋਂ ਜਾਣਾ ਪਿਆ।
ਕੋਈ ਚੱਕਰ ਨਹੀਂ, ਚੱਲਾਂਗੇ।
ਸੋ ਬਿਲਕੁਲ ਇਹ ਕਿਸਾਨ ਜਿਨ੍ਹਾਂ ਦਾ ਟਰੈਕਟਰ ਇਸ ਥਾਂ ਦੇ ਉੱਤੇ ਚਾਰੇ ਟਾਇਰ ਪੈਂਚਰ ਹੋਏ ਸੀ। ਬਾਪੂ ਜੀ, ਤੁਹਾਡਾ ਟਰੈਕਟਰ
ਵਾਹਿਗੁਰੂ ਦਾ ਜੀ, ਵਾਹਿਗੁਰੂ ਦਾ, ਉੱਪਰ ਵਾਲੇ ਦਾ। ਅਸੀਂ ਤਾਂ ਸੇਵਾਦਾਰ ਆ, ਚਲਾਉਣ ਵਾਲੇ ਡਰਾਈਵਰ ਹਾਂ ਅਸੀਂ ਤਾਂ।
ਲੇਖੇ ਲਾਤਾ?
ਲੇਖੇ ਲੱਗਿਆ ਵਾ, ਪਹਿਲਾਂ ਵੀ ਦਿੱਲੀ, ਪਹਿਲੇ ਵੀ ਗਿਆ, ਹੁਣ ਠੀਕ ਹੋ ਗਏ ਤਾਂ ਮੂੰਹ ਫਿਰ ਦਿੱਲੀ ਹੁਣ ਹੋਣਾ। ਠੀਕ ਹੋ ਗਏ, ਦਿੱਲੀ ਜਾਊਗਾ ਦੁਬਾਰੇ, ਘਰ ਨਹੀਂ ਜਾਊਗਾ।
ਕਿਸੇ ਦੀ ਗੱਡੀ ਨੂੰ, ਕਿਸੇ ਦੇ ਵਹੀਕਲ ਨੂੰ ਇੰਨੀ ਕੁ ਝਰੀਟ ਲੱਗ ਜਵੇ, ਦਿਲ ਧੜਕੂ ਕਰਦਾ ਉਹਨਾਂ ਦਾ ਵੀ ਯਾਰ ਕੀ ਹੋ ਗਿਆ, ਨੁਕਸਾਨ ਹੋ ਗਿਆ, ਹਾਈਪਰ ਹੋ ਜਾਂਦੇ ਲੋਕ। ਤੁਹਾਡੇ ਚਾਰੇ ਟਾਇਰ ਉੱਥੇ ਕਹਿੰਦੇ ਪੈਂਚਰ ਹੋ ਗਏ, ਤੁਸੀਂ ਉੱਥੇ ਖੜਾ ਰੱਖਿਆ ਟਰੈਕਟਰ, ਬਾਅਦ ਚ ਕੱਢ ਕੇ ਲਿਆਏ।
ਟਰੈਕਟਰ ਵੀਰੇ ਕਿਸਾਨ ਦਾ ਪੁੱਤ ਹੁੰਦਾ, ਇਹਨੂੰ ਬਹੁਤ ਪਿਆਰ ਕਰਦੇ ਹਾਂ ਅਸੀਂ। ਉੱਥੋਂ ਸ਼ਾਮ ਨੂੰ ਲਿਆਏ ਸੀ ਖਿੱਚ ਕੇ, ਫਿਰ ਉੱਥੇ ਗੋਲਾਬਾਰੀ ਹੋ ਰਹੀ ਸੀ ਨਾ, ਲਿਆਉਣ ਨਹੀਂ ਦਿੰਦੇ ਸੀ ਨਾ। ਇੱਕ ਟਰੈਕਟਰ ਤਾਂ ਅਜੇ ਵੀ ਉੱਥੇ ਹੀ ਖੜਾ। ਅਸੀਂ ਤਾਂ ਹਰਿਆਣੇ ਚੋਂ ਆਏ ਸੀ, ਅੰਬਾਲੇ ਤੋਂ, ਬਲਾਣਾ ਪਿੰਡ ਆ ਸਾਡਾ। ਅਸੀਂ ਲੰਗਰ ਲਾਉਣ ਵਾਸਤੇ ਆਏ ਸੀ ਇੱਥੇ। ਟਰੈਕਟਰ ਲੰਗਰ 'ਚ ਖੜਿਆ ਸੀ, ਇਹਦੇ ਪਿੱਛੇ ਟੈਂਕਰ ਸੀ ਪਾਣੀ ਦਾ। ਇੱਥੋਂ ਦੋ ਤਿੰਨ ਮੁੰਡੇ ਆਏ ਨੌਜਵਾਨ, ਉਹ ਇਹ ਕਹਿ ਕੇ ਲੱਗੇ ਵੀ ਸਾਡੇ ਬੰਦਿਆਂ ਦਾ ਟਰੈਕਟਰ ਹੈ। ਮੈਂ ਉਰੇ ਹੈ ਨਹੀਂ ਸੀ। ਉਹਨਾਂ ਨੇ ਭਜਾ ਕੇ ਸਿੱਧਾ ਬੈਰੀਕੇਡਾਂ 'ਚ ਮਾਰਿਆ, ਗਾਹਾਂ ਤੋਂ ਤੋੜਤਾ।
ਅੱਛਾ
ਬਈ ਨਾਲ ਦੀ ਨਾਲ ਫਾਇਰਿੰਗ ਹੋ ਗਈ, ਅਥਰੂ ਗੈਸ ਦੇ ਗੋਲੇ। ਫਿਰ ਪੁਲਿਸ ਵਾਲਿਆਂ ਨੇ ਤਿੰਨੇ ਟਾਇਰਾਂ 'ਚ ਇਹਦੇ ਫਾਇਰਿੰਗ ਕਰਤੀ, ਗੋਲੀਆਂ ਮਾਰਤੀਆਂ। ਨਾਲੇ ਪਰਲੀ ਬੈਟਰੀ ਲਾਹ ਕੇ ਲੈ ਗਏ ਸੀਆਰਪੀ ਵਾਲੇ।
ਅੱਛਾ, ਫਿਰ ਤੁਹਾਨੂੰ ਮੁੰਡਿਆਂ ਤੇ ਹੁਣ ਗੁੱਸਾ ਆਇਆ ਵੀ ਉਹਨਾਂ ਨੇ ਨੁਕਸਾਨ ਕਰਤਾ ਸਾਡਾ?
ਹਾਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀ, ਮੈਂ ਕਿਹੜਾ ਉਰੇ ਹੈ ਸੀ, ਹੈ ਨਹੀਂ ਸੀ, ਅਣਪਛਾਤੇ ਮੁੰਡੇ ਸੀ ਉਹ।
ਨਹੀਂ, ਜੋ ਉਹਨਾਂ ਨੇ ਕੀਤਾ ਉਹ ਠੀਕ ਕੀਤਾ? ਉਹ ਕਿਸਾਨ ਸੀ ਜਾਂ ਗਲਤ ਉਹ ਹੋਰ ਬੰਦੇ ਸੀ?
ਉਹ ਬਿਲਕੁਲ ਗਲਤ ਸੀ ਤੇ ਇਸ ਤਰ੍ਹਾਂ ਦਾ ਬੈਰੀਕੇਡ ਟੁੱਟਦੇ ਹੀ ਨਹੀਂ ਹੈਗੇ। ਕੋਈ ਆਪਣਾ ਟਰੈਕਟਰ ਮਾਰ ਕੇ ਦਿਖਾਵੇ ਇਸ ਤਰ੍ਹਾਂ ਹਨਾ। ਹਾਂ, ਤੇ ਇਹ ਤਾਂ ਫਿਰ ਸਾਨੂੰ ਕੋਈ ਪਰਵਾਹ ਨਹੀਂ, ਬੈਰੀਕੇਡ ਤੋੜ ਕੇ ਅਸੀਂ ਦੁਬਾਰਾ ਫਿਰ ਦਿੱਲੀ ਜਾਣਾ। ਸਾਨੂੰ ਇਹ ਕੱਲ੍ਹ ਦੀ ਕੋਈ ਪਰਵਾਹ ਨਹੀਂ, ਠੀਕ ਹੋ ਜਾਏਗਾ, ਕੱਲ੍ਹ ਕੋਲੋਂ ਠੀਕ ਹੋ ਜਾਏਗਾ ਟਰੈਕਟਰ ਤਾਂ। ਇਹ ਵੀਰ ਆਇਆ, free sewa ਕਰ ਰਿਹਾ ਹੈ ਪੈਂਚਰਾਂ ਵਾਲੇ।
ਇਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਜਾਂ ਤੁਸੀਂ ਇਹਨਾਂ ਨਾਲ ਸੰਪਰਕ ਕੀਤਾ ਕੋਈ?
ਇਹ ਆਪੇ ਆਇਆ ਸੀ ਮੁੰਡਾ, ਇਹ ਕਹਿੰਦਾ ਮੈਂ free sewa ਕਰਾਂਗਾ। ਪਹਿਲਾਂ ਮੈਂ ਸੰਘਰਸ਼, ਪਹਿਲਾਂ ਵੀ ਪੈਂਚਰਾਂ ਦੀ free sewa ਕੀਤੀ ਹੈ, ਹੁਣ ਵੀ ਮੇਰੇ ਕੋਲ ਕੱਲ੍ਹ ਦੇ ਕਈ ਬੰਦੇ ਆ ਰਹੇ ਆ ਸਾਰੀ ਰਿਪੇਅਰ ਕਰਾਉਣ ਦੇ। ਤੇ ਖਾਲਸਾ ਏਡ ਵਾਲੇ ਵੀ ਆਏ ਸੀ, ਕਹਿੰਦੇ ਵੀ ਤੈਨੂੰ ਨਵਾਂ ਟਰੈਕਟਰ ਲੈ ਕੇ ਦੇ ਦਿੰਦੇ ਆ। ਮੈਂ ਕਿਹਾ ਵੀ ਮੈਂ ਨਵਾਂ ਟਰੈਕਟਰ ਲੈਣਾ, ਇਹ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ, ਵੀ ਮੈਂ ਤਾਂ ਇਹਨੂੰ ਠੀਕ ਕਰਾ ਕੇ ਲੈ ਜਾਵਾਂਗਾ।
ਸੋ ਬਿਲਕੁਲ ਜੈਕ ਲਾਉਣ ਦੀ ਵੀ ਲੋੜ ਨਹੀਂ। ਤੁਸੀਂ ਦੇਖ ਰਹੇ ਹੋ ਨੌਜਵਾਨਾਂ ਨੇ ਇਕੱਠੇ ਹੋ ਕੇ ਹੀ ਚੱਕ ਦਿੱਤਾ। ਅਕਸਰ ਜਦੋਂ ਕੋਈ ਪੈਂਚਰ ਲਾਉਣਾ ਹੋਵੇ ਤਾਂ ਭਾਰੀ ਜੈਕ ਲਾਉਣੇ ਪੈਂਦੇ, ਰੋਡ ਘੁਮਾਉਣੀ ਪੈਂਦੀ ਹੈ, ਆਪੇ ਚੱਕੀ ਜਾਂਦੇ ਸਾਰਾ ਕੁਝ।
ਆਪੇ ਚੱਕੀ ਜਾਂਦੇ ਆ,
ਸੋ ਇਹ ਤਾਕਤ ਹੈ, ਦੇਖੋ ਟਰੈਕਟਰ ਨੂੰ ਆਪ ਹੀ ਚੱਕ ਕੇ ਸਿੱਧਾ ਕਰ ਦਿੱਤਾ। ਇਹ ਇਕੱਠ ਦੀ ਤਾਕਤ ਹੈ ਇੱਥੇ ਜੋ ਨਮੂਨਾ ਦਿਖਾਈ ਦੇ ਰਿਹਾ। ਸੋ ਚੱਕ ਕੇ ਜੈਕ ਲਾ ਦਿੱਤਾ, ਰੋਡ ਘੁਮਾਉਣ ਦੀ ਲੋੜ ਨਹੀਂ ਪਈ। ਸੋ ਇਹ ਜ਼ੋਰ ਹੈ ਜ਼ਬਾਨੀ ਦਾ। ਤੁਹਾਨੂੰ ਲੱਗਦਾ ਵੀ ਇਹ ਤਾਂ ਚੱਕ ਕੇ ਵੀ ਲੈ ਜਾਂਦੇ ਜੇ ਤੁਹਾਡੀ ਦੁਕਾਨ ਤੇ ਲੈ ਕੇ ਜਾਣਾ ਹੁੰਦਾ?
ਕੋਈ ਗੱਲ ਨਹੀਂ।
ਬਾਈ, ਜੇ ਦੁਕਾਨ ਤੱਕ ਲੈ ਕੇ ਜਾਣਾ ਪੈਂਦਾ ਟਰੈਕਟਰ ਚੱਕ ਕੇ ਲੈ ਜਾਣਾ ਸੀ।
ਲੈ ਜਾਂਗੇ ਜੀ, ਚੱਕ ਕੇ ਲੈ ਜਾਂਗੇ, ਲੈ ਜਾਂਗੇ ਬਾਈ ਚੱਕ ਕੇ, ਦੁਕਾਨ ਤੱਕ ਵੀ ਲੈ ਕੇ ਜਾਣਾ ਪੈ ਜਾਂਦਾ ਤਾਂ ਵੀ ਲੈ ਜਾਂਦੇ ਆਪਾਂ ਚੱਕ ਕੇ।
ਸੋ ਬਿਲਕੁਲ, ਸੋ ਇਹ ਤਸਵੀਰ ਹੈ ਇੱਕ ਟਰੈਕਟਰ ਜਿਸ ਦੇ ਕਿ ਦੱਸਿਆ ਜਾ ਰਿਹਾ ਕਿ ਪੈਂਚਰ ਕਰ ਦਿੱਤਾ ਗਿਆ ਸੀ, ਬੈਰੀਕੇਡਾਂ ਦੇ ਕੋਲ ਟਰੈਕਟਰ ਜਾਂਦਾ, ਪਰ ਇਸ ਟਰੈਕਟਰ ਦੇ ਮਾਲਕ ਦਾ ਦੱਸਣਾ ਹੈ ਵੀ ਮੈਂ ਤਾਂ ਬੁਲਾਇਆ ਨਹੀਂ ਪੈਂਚਰ ਲਾਉਣ ਵਾਲਿਆਂ ਨੂੰ, ਪੈਂਚਰ ਲਾਉਣ ਵਾਲੇ ਵੀ ਆਪੇ ਹੀ ਆ ਗਏ, ਜੈਕ ਲਾਉਣ ਦੇ ਲਈ ਵੀ ਨੌਜਵਾਨਾਂ ਨੇ ਆਪੇ ਟਰੈਕਟਰ ਚੱਕਤਾ। ਸੋ ਇਹ ਮਾਹੌਲ ਹੈ, ਇਹ ਕਿਸਾਨਾਂ ਦਾ ਜੋ ਸੰਘਰਸ਼ ਵਿੱਢਿਆ ਉਹਨਾਂ ਨੇ, ਉਹਨਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਜੋ ਅਜਿਹੇ ਵਰਤਾਰੇ ਦੇਖਣ ਨੂੰ ਮਿਲ ਰਹੇ ਆ, ਇਹ ਆਮ ਤੌਰ ਤੇ ਦੇਖਣ ਨੂੰ ਨਹੀਂ ਮਿਲਦੇ। ਇਹਨਾਂ ਦੇ ਵਿੱਚ ਕੋਈ ਗੱਲ ਖਾਸ ਤਾਂ ਜ਼ਰੂਰ ਹੈ।